ਮੈਂ ਆਪਣੇ ਅਗਲੇ ਪੈਨਲ ਦੇ ਲਈ ਮੇਰੇ ਸਹਿਯੋਗੀ ਕੁਲਵਿੰਦਰ ਕੌਰ ਤੇ ਉਹਨਾਂ ਦੇ ਨਾਲ ਮਨੋਜ ਜੋਸ਼ੀ ਜੀ ਨੂੰ ਜਿਹੜਾ ਹੈ ਮੰਚ ਤੇ ਆਮੰਤਰਿਤ ਕਰਨਾ ਚਾਹੂੰਗੀ। ਇਸ ਪੈਨਲ ਦੇ ਵਿੱਚ ਅਸੀਂ ਆਪਣੇ ਗਰੋਥ ਲੀਡਰਸ ਦੇ ਨਾਲ ਦੁਬਾਰਾ ਤੋਂ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਗਰੋਥ ਇੰਜਨ ਆਫ ਪੰਜਾਬ ਜਿਹੜਾ ਬਣਾਇਆ ਜਾ ਸਕਦਾ ਹੈ, ਅਗਲੇ ਆਉਣ ਵਾਲੇ 5 ਤੋਂ 10 ਸਾਲ ਦੇ ਵਿੱਚ ਅਸੀਂ ਪੰਜਾਬ ਨੂੰ ਕਿੱਥੇ ਦੇਖਦੇ ਹਾਂ, ਕੀ ਕੁਝ ਗਰੋਥ ਫੈਕਟਰਸ ਜਿਹੜੇ ਨੇ ਉਹ ਪੰਜਾਬ ਦੀ ਗਰੋਥ ਦੇ ਲਈ ਕੀ ਕੁਝ ਹੋਣ ਜਾਣਗੇ, ਇਹਨਾਂ ਸਾਰੀ ਹੀ ਚੀਜ਼ਾਂ ਬਾਰੇ ਜਿਹੜੀ ਅਸੀਂ ਗੱਲਬਾਤ ਕਰਾਂਗੇ। ਇਸ ਪੈਨਲ ਦੇ ਵਿੱਚ ਸਾਡੇ ਨਾਲ ਜਿਹੜੇ ਪੈਨਲਿਸਟ ਜੁੜਨਗੇ ਉਹ ਨੇ, ਪਹਿਲੇ ਪੈਨਲਿਸਟ ਨੇ ਸਾਡੇ ਮਿਸਟਰ ਗੌਰਵ ਮਹਿਤਾ, MD fly to settle. ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। Mister Gaurav Mehta, MD fly to settle. ਤਾਲੀਆਂ ਦੇ ਵਿੱਚ ਕੰਜੂਸਗੀ ਨਹੀਂ, ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ ਕਿ ਦਿਲ ਖੋਲ ਕੇ ਜਿਹੜਾ ਉਹ ਤਾਲੀਆਂ ਜਿਹੜੀਆਂ ਨੇ ਸਾਡੇ ਪੈਨਲਿਸਟ ਦੇ ਲਈ ਵਜਾਓ। ਦੂਜੇ ਪੈਨਲਿਸਟ ਹੋਣਗੇ ਸਾਡੇ ਮਿਸਟਰ ਗੁਰਵਿੰਦਰ ਸਿੰਘ, ਡਾਇਰੈਕਟਰ, ਮਲਚਾਰ ਸਪੇਸਸ ਪ੍ਰਾਈਵੇਟ ਲਿਮਟਿਡ। ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਤੀਜੇ ਪੈਨਲਿਸਟ ਜਿਹੜੇ ਸਾਡੇ ਇਸ ਪੈਨਲ ਡਿਸਕਸ਼ਨ ਦੇ ਵਿੱਚ ਜੁੜਨਗੇ, Mister Harish Garg, President, Punjab Marble Tiles Granite and Sanitary Association. ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ Mister Harish Garg, President, Punjab Marble Tiles Granite and Sanitary Association, ਇਹਨਾਂ ਦਾ ਵੀ ਸਵਾਗਤ ਕਰਦੇ ਹਾਂ। ਇਸ ਗਰੋਥ ਲੀਡਰ ਦੇ ਵਿੱਚ, ਇਸ ਪੈਨਲ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਸਾਰੇ ਹੀ ਸਾਡੇ ਗਰੋਥ ਲੀਡਰਸ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਅਗਲੇ ਆਉਣ ਵਾਲੇ 5 ਤੋਂ 10 ਸਾਲ ਦੇ ਵਿੱਚ ਪੰਜਾਬ ਨੂੰ India the one of the growing economy ਜਿਹੜਾ ਕਿਸ ਤਰੀਕੇ ਦੇ ਨਾਲ ਬਣਾਇਆ ਜਾਊਗਾ ਐਂਡ ਪੰਜਾਬ ਦੇ ਵਿੱਚ ਕੀ ਕੁਝ ਕੰਮਕਾਜ ਜਿਹੜੇ ਨੇ ਇਸ ਇਕਨੋਮੀ ਨੂੰ, ਇਸ ਗਰੋਥ ਨੂੰ, ਇਸ ਗਰੋਥ ਇੰਜਨ ਆਫ ਪੰਜਾਬ ਨੂੰ ਬਣਾਉਣ ਦੇ ਲਈ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ। Over to you, Manoj ji and Kulwinder.
Thank you Pavit, ਆਪ ਦਾ ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਗਰੋਥ ਇੰਜਨਸ ਆਫ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇੰਡਸਟਰੀ ਦੀ ਗੱਲ ਕਰਾਂਗੇ ਅਸੀਂ ਤੇ ਹਰ ਚੀਜ਼ ਦੀ ਗੱਲ ਕਰਾਂਗੇ ਤਾਂ ਕਿ ਪੰਜਾਬ ਬਾਰੇ ਸਾਨੂੰ ਪਤਾ ਚੱਲੇ ਕਿ ਸਾਡਾ ਪੰਜਾਬ ਕਿੱਦਾਂ ਵੱਧਦਾ ਹੈਗਾ ਤੇ ਕਿੱਦਾਂ ਰੰਗਲਾ ਪੰਜਾਬ ਬਣੇ। ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣਾਉਣਾ ਅਸੀਂ ਸਾਰਿਆਂ ਦੇ ਜਿਹੜੇ ਐਫਰਟਸ ਆ ਉਹਨਾਂ ਨਾਲ ਬਣੇਗਾ। ਤੇ ਅੱਜ ਜਿਹੜਾ ਹੁਣ ਦਾ ਪੈਨਲ ਹੈ, ਇਹਦੇ ਵਿੱਚ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਗੌਰਵ ਮਹਿਤਾ ਜੀ, ਜਿਹੜੇ ਕਿ ਫਲਾਈ ਟੂ ਸੈਟਲ ਤੋਂ ਹੈਗੇ ਨੇ, ਤੇ ਉਹਨਾਂ ਦੇ ਨਾਲ ਨੇ ਮਿਸਟਰ ਗੁਰਵਿੰਦਰ ਸਿੰਘ, ਡਾਇਰੈਕਟਰ ਨੇ ਮੁਲਟਨ ਸਪੇਸ ਪ੍ਰਾਈਵੇਟ ਲਿਮਟਿਡ ਦੇ, ਤੇ ਸਾਡੇ ਨਾਲ ਨੇ ਹਰੀਸ਼ ਗਰਗ ਜੀ, ਜਿਹੜੇ ਕਿ Punjab Marble Tiles Granite and Granite ਦੇ ਜਿਹੜੇ ਨੇ ਪ੍ਰੈਜ਼ੀਡੈਂਟ ਨੇ ਤੇ ਬੜਾ ਤਜਰਬਾ ਹੈਗਾ ਇਹਨਾਂ ਦਾ। ਤੇ ਸਭ ਤੋਂ ਪਹਿਲਾਂ ਗਰਗ ਸਾਹਿਬ, ਅਸੀਂ ਤੁਹਾਡੇ ਤੋਂ ਹੀ ਸਵਾਲ ਦੀ ਸ਼ੁਰੂਆਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਵਪਾਰ ਜਿਹੜਾ ਹੈਗਾ, ਉਹਨੂੰ ਕਿੰਨਾ ਕੁ ਜਿਹੜਾ ਹੈਗਾ ਹੁਲਾਰਾ ਮਿਲਦਾ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ Zee Punjab Growth Engine of Punjab ਨੇ ਸਾਨੂੰ ਇੱਥੇ ਕੁਝ ਆਪਣੇ ਸ਼ਬਦ ਰੱਖਣ ਦਾ ਟਾਈਮ ਦਿੱਤਾ, ਉਹਦੇ ਵਾਸਤੇ ਧੰਨਵਾਦ ਕਰਦੇ ਹਾਂ। ਔਰ ਇੱਕ ਟਾਈਮ ਹੁੰਦਾ ਸੀ, ਕੁਝ ਦਿਨ ਪਹਿਲਾਂ ਅਸੀਂ ਸੁਣਦੇ ਸੀ ਉੱਡਦਾ ਪੰਜਾਬ, ਪਰ ਸਾਰਾ ਸਾਡੇ ਜਿਹੜਾ ਛੋਟਾ ਵਪਾਰੀ, ਬੜਾ ਵਪਾਰੀ, ਪੰਜਾਬ ਦਾ ਵਪਾਰੀ, ਇਹ ਹੁਣ ਇਸ ਨੂੰ ਵੱਧਦਾ ਪੰਜਾਬ ਔਰ ਫਲਦਾ ਫੁੱਲਦਾ ਪੰਜਾਬ ਦੇਖਣਾ ਚਾਹੁੰਦਾ ਹੈ। ਔਰ ਨੋ ਡਾਊਟ ਕਿ ਹੁਣ ਵਪਾਰੀਆਂ ਦੀ ਮਹੱਤਵ ਨੂੰ ਸਾਰੇ ਹਿੰਦੁਸਤਾਨ ਦੀ ਜਿਹੜੀ ਸਿਆਸੀ ਪਾਰਟੀਆਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਵਪਾਰੀ ਨੂੰ ਨਾਲ ਲੈ ਕੇ ਚੱਲਣਾ ਜ਼ਰੂਰੀ ਹੈ। ਵਪਾਰੀ ਨਾ ਕਿ ਇਹ ਸਾਰੀ GDP ਦੀ 45% ਗਰੋਥ ਜਿਹੜਾ ਹੈ, ਬਿਨਾਂ ਕਿਸੇ ਸਰਕਾਰੀ ਸਹਾਇਤਾ ਦੇ EMPLOYMENT ਵੀ ਦਿੰਦਾ ਹੈ ਔਰ ਟੈਕਸ ਵੀ ਦਿੰਦਾ ਹੈ। ਹੁਣ ਪੰਜਾਬ 'ਚ ਸਾਡਾ ਜਿਹੜਾ ਮੇਰਾ, ਮੈਂ ਖਾਸ ਕਰ ਮਾਰਬਲ ਟ੍ਰੇਡ ਨਾਲ ਜੁੜਿਆ ਹੋਇਆ, ਮਾਰਬਲ ਟ੍ਰੇਡ ਵਾਸਤੇ ਨੈਸ਼ਨਲ ਲੈਵਲ ਤੇ ਕੋਈ ਐਸੀ ਪਾਲਿਸੀ ਨਹੀਂ ਬਣੀ ਹੋਈ ਵੀ ਜਿਹਦੇ ਵਾਸਤੇ ਕਿ ਉਹ ਆਪਣਾ ਆਪਣੀ ਦੁਕਾਨ ਖੋਲ੍ਹੇ, ਆਪਣਾ ਇੰਡਸਟਰੀ, ਆਪਣਾ ਵਪਾਰ ਚਲਾਏ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਵਪਾਰ ਚੱਲਣਾ ਸ਼ੁਰੂ ਹੁੰਦਾ, ਉਸ ਨੂੰ ਉਜਾੜ ਦਿੱਤਾ ਜਾਂਦਾ। ਮੈਂ ਬਹੁਤ ਉਜਾੜੇ ਦੇਖੇ ਮਾਰਬਲ ਮਾਰਕੀਟ ਦੇ। ਜੇ ਮਾਰਬਲ ਦਾ ਟ੍ਰੇਡ ਇੱਕ ਖੁੱਲ੍ਹੀ ਜਗ੍ਹਾ 'ਚ ਆਉਂਦਾ ਹੈ, ਖੁੱਲ੍ਹੀ ਜਗ੍ਹਾ ਜਿਸ ਤਰ੍ਹਾਂ ਹੀ ਸ਼ਹਿਰ ਦੇ ਬਾਹਰ ਉਸ ਨੂੰ ਥੋੜ੍ਹੀ ਜਿਹੀ ਜਗ੍ਹਾ ਖੁੱਲ੍ਹੀ ਦਿਖਦੀ ਹੈ, ਸ਼ਹਿਰ ਅਜੇ ਛੋਟਾ ਹੁੰਦਾ ਹੈ, ਉੱਥੇ ਮਾਰਬਲ ਟਾਈਲਸ ਦੀ ਮਾਰਕੀਟ ਸ਼ੁਰੂ ਹੁੰਦੀ ਹੈ ਔਰ ਜਿਉਂ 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 10, 15, 20 ਸਾਲ 'ਚ ਉਹ ਸ਼ਹਿਰ ਦਾ ਜਵਾਨ ਹੋਣਾ ਸ਼ੁਰੂ ਹੁੰਦਾ, ਵੱਡਾ ਹੋਣਾ ਸ਼ੁਰੂ ਹੁੰਦਾ ਹੈ। ਉਹਨਾਂ ਨੂੰ ਜਦੋਂ ਜਗ੍ਹਾ ਦੀ ਜ਼ਰੂਰਤ ਪੈਂਦੀ ਹੈ ਤੇ ਸਭ ਤੋਂ ਪਹਿਲਾਂ ਇਹੀ ਚੱਲਦਾ ਕਿ ਇਸ ਮਾਰਬਲ ਮਾਰਕੀਟ 'ਤੇ ਬੁਲਡੋਜ਼ਰ ਫੇਰ ਦਿਓ, ਇਹਨਾਂ ਨੂੰ ਚੱਕ ਦਿਓ ਤੇ ਅਸੀਂ ਹੋਰ ਕਿਤੇ ਤੁਸੀਂ ਜਾਓ। ਜੇ ਪੰਜਾਬ ਸਰਕਾਰ ਇਹ ਇੱਕ ਬਹੁਤ ਮੋਟੇ ਰੈਵਨਿਊ ਦੇਣ ਵਾਲਾ 18% GST ਦੇ ਉੱਪਰ, ਔਰ ਇਹਦੇ ਨਾਲ ਛੋਟਾ ਵਪਾਰੀ ਵੀ ਹੈ, ਮੀਡੀਅਮ ਵੀ ਹੈ, MSME ਇਹਦੇ ਨਾਲ ਕੰਪਲੀਟਲੀ ਇਹ ਵਰਡ ਇਸ ਨੂੰ ਪੂਰਾ ਕਰਦਾ ਵਾ। ਅਗਰ ਇਸ ਟ੍ਰੇਡ ਨੂੰ ਪੰਜਾਬ ਸਰਕਾਰ ਆਪਣੇ ਇੱਥੇ ਕੋਈ ਖਾਸ ਇੱਕ ਮਾਰਕੀਟ, ਸਪੈਸ਼ਲ ਮਾਰਕੀਟ ਡਿਵੈਲਪ ਕਰ ਦੇਵੇ, ਜਿਸ ਤਰ੍ਹਾਂ ਕਿ ਮੈਂ ਰਾਜਸਥਾਨ ਦੀ ਗੱਲ ਕਰਾਂਗਾ, ਉੱਥੇ ਕਿਸ਼ਨਗੜ੍ਹ ਇੱਕ ਬਿਲਕੁਲ ਛੋਟੀ ਜਿਹੀ ਜਗ੍ਹਾ ਹੈ, ਸਾਰਾ ਹਿੰਦੁਸਤਾਨ ਕਿਸ਼ਨਗੜ੍ਹ ਪਹੁੰਚ ਜਾਂਦਾ ਹੈ ਔਰ ਅਸੀਂ ਆਪਣੀ ਮਿਹਨਤ ਨਾਲ, ਵਪਾਰੀਆਂ ਦੀ ਮਿਹਨਤ ਨਾਲ ਅਸੀਂ ਇਸ ਸਾਰੇ ਵਪਾਰ ਨੂੰ, ਇਸ ਸਾਰਾ ਜਿਹੜਾ ਇੱਥੇ ਦਾ ਰੈਵਨਿਊ ਦੂਸਰੇ ਸਟੇਟ ਨਾਲ ਜਾਂਦਾ ਹੈ, ਗੁਜਰਾਤ, ਰਾਜਸਥਾਨ, ਅਸੀਂ ਇਸ ਨੂੰ ਆਪਣੀ ਮਿਹਨਤ ਨਾਲ, ਜੇ ਸਾਨੂੰ ਇੱਥੇ ਪ੍ਰੋਪਰ ਸਰਕਾਰ ਦਾ ਸਪੋਰਟ ਮਿਲੇ ਵਪਾਰੀਆਂ ਨੂੰ, ਤਾਂ ਉਹ ਸਾਰਾ ਜਿਹੜਾ ਰੈਵਨਿਊ ਪੰਜਾਬ ਸਰਕਾਰ ਕੋਲ ਰੋਕ ਸਕਦੇ ਹਾਂ। ਇਸ ਚੀਜ਼ ਦਾ ਸਾਨੂੰ ਭਰੋਸਾ ਹੈ।
ਜੀ।
ਤਾਂ ਬਿਲਕੁਲ ਗੁਰਵਿੰਦਰ ਜੀ, ਮੇਰਾ ਸਵਾਲ ਤੁਹਾਡੇ ਤੋਂ ਰਹੂਗਾ। ਹਾਲਾਂਕਿ ਇੰਡਸਟਰੀ ਦੇ ਵਿੱਚ ਇੱਕ ਚੰਗਾ ਰੋਲ ਅਦਾ ਕਰ ਰਹੇ ਹੋ ਤੇ ਤੁਹਾਡਾ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਕੰਮ ਹੈ, ਤਾਂ ਕਿੰਨਾ ਕੁ ਲੱਗਦਾ ਹੈ ਕਿ ਦੋਵੇਂ ਸੂਬਿਆਂ ਦੇ ਵਿੱਚ ਤੁਸੀਂ ਆਪਣਾ ਕੰਮ ਚਲਾ ਰਹੇ ਹੋ? ਕਿੰਨਾ ਕੁ ਤੁਹਾਨੂੰ ਕੰਪੀਟੀਸ਼ਨ ਲੱਗਦਾ ਤੇ ਕਿਸੇ ਹਿਸਾਬ ਦੇ ਤੁਹਾਨੂੰ ਜੋ ਪ੍ਰੋਬਲਮਸ ਆਉਂਦੀਆਂ ਨੇ, ਇੰਡਸਟਰੀ ਨੂੰ ਪ੍ਰੋਬਲਮਸ ਆਉਂਦੀਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜ਼ੀ ਦਾ ਤੇ ਸਾਰੀ ਟੀਮ ਦਾ, ਤੁਸੀਂ ਸਾਨੂੰ ਇੱਥੇ ਇਨਵਾਈਟ ਕੀਤਾ ਤੇ ਆਪਾਂ ਗਰੋਥ ਇੰਜਨਸ ਜਿਹੜਾ ਤੁਹਾਡਾ ਪ੍ਰੋਗਰਾਮ ਹੈ, ਉਹਦੇ 'ਚ ਆਪਾਂ ਸਾਰੇ ਪੰਜਾਬ ਦੀ ਗਰੋਥ ਬਾਰੇ ਡਿਸਕਸ਼ਨਸ ਕਰਦੇ ਹਾਂ। ਜ਼ੀ ਤੇ ਸਾਰੀ ਟੀਮ ਵਧਾਈ ਦੇ ਪਾਤਰ ਹੋ। Thank you very much. ਜਿਹੜੀ ਮੈਂ ਗੱਲ ਮਹਿਸੂਸ ਕਰਦਾ ਐਜ਼ ਅ ਬਿਜ਼ਨਸਮੈਨ, ਪੰਜਾਬ ਦੇ ਵਿੱਚ ਪੋਲੀਟੀਕਲ ਸਿਸਟਮ ਦੀ ਬਹੁਤ ਜ਼ਿਆਦਾ ਇੰਟਰਫਰੈਂਸ ਹੈ ਹਰ ਕੰਮ ਦੇ ਵਿੱਚ, ਵੱਡੇ ਤੋਂ ਲੈ ਕੇ ਗਰਾਊਂਡ ਲੈਵਲ ਤੱਕ ਇੰਨੀ ਕੁ ਇੰਟਰਫਰੈਂਸ ਹੈ ਜਿਹਦੇ ਵਿੱਚ ਜਿੰਨੇ ਵੀ ਇੰਡਸਟਰੀਲਿਸਟ ਨੇ, ਰੀਅਲ ਸਟੇਟ ਬਿਲਡਰਸ ਨੇ, ਬਿਜ਼ਨਸਮੈਨ ਨੇ, ਉਹ ਥੋੜ੍ਹਾ ਅਸਹਿਜ ਮਹਿਸੂਸ ਕਰਦੇ ਆ।
ਹੁਣੇ ਮੈਂ ਤੁਹਾਡੇ ਤੋਂ ਪਹਿਲਾਂ ਜਿਹੜੇ ਸਾਡੇ ਤੋਂ ਉਹਨਾਂ ਤੋਂ ਕਿਹਾ ਸੀਗਾ, ਆਪਾਂ ਰੇਰਾ ਦਾ ਐਗਜ਼ਾਮਪਲ ਲੈ ਲਈਏ। ਰੇਰਾ ਦੇ ਚੇਅਰਮੈਨ ਲੱਗ ਜਾਂਦੇ ਆ। ਮੈਂ ਇੱਕ ਸਰਕਾਰ ਦੀ ਗੱਲ ਨਹੀਂ ਕਰਾਂਗਾ, ਮੈਂ ਸਾਰੇ ਪੋਲੀਟੀਕਲ ਸਿਸਟਮ ਦੀ ਗੱਲ ਕਰਦਾ, ਪਿੱਛੋਂ ਸਰਕਾਰਾਂ ਤੋਂ ਹੀ, ਸਾਰੀਆਂ ਤੋਂ, ਚਾਹੇ ਕੋਈ ਵੀ ਸਰਕਾਰ ਰਹੀ ਹੋਏ। ਉਹਦੇ ਵਿੱਚ ਇੱਕ ਸਮਾਂ ਸੀਮਾ ਤੈਅ ਹੋਣੀ ਚਾਹੀਦੀ ਹੈ ਵੀ ਜਿੰਨੀਆਂ NOCs ਨੇ, ਰੇਰਾ ਹੈ, ਉਹ ਸਾਰੇ ਇੱਕ ਸਮੇਂ ਦੇ ਅਧੀਨ ਜੇ ਬਿਲਡਰ ਨੂੰ ਮਿਲ ਜਾਣ ਤਾਂ ਉਹ ਜਿਹੜਾ ਕਸਟਮਰ ਦੇ ਨਾਲ ਉਹਨਾਂ ਦੀ ਕਮਿਟਮੈਂਟ ਹੁੰਦੀ, ਉਹ ਪੂਰੀ ਕਰ ਸਕਦਾ ਹੈ। ਸੋ ਉਹਦੇ 'ਚ ਇਕੱਲੇ ਬਿਲਡਰ ਦਾ ਜਿਹੜਾ ਦੋਸ਼ ਨਹੀਂ ਹੁੰਦਾ, ਉਹ ਡਿਲੀਵਰੀ ਔਨ ਟਾਈਮ ਦੇਣੀ ਚਾਹੁੰਦੇ ਆ, ਪਰ ਜਦੋਂ ਪੋਲੀਟੀਕਲ ਸਿਸਟਮ, ਸਰਕਾਰ ਡਿਲੇ ਕਰ ਦਿੰਦੀ ਹੈ NOCs।
ਪਰ ਹੁਣ ਤਾਂ 45 ਡੇ ਦਾ ਕਰ ਦਿੱਤਾ ਕਿ 45 ਡੇ ਦੇ ਵਿੱਚ ਸਾਰੀਆਂ, ਨਹੀਂ ਤਾਂ ਡੀਮ ਪਰਮਿਸ਼ਨ।
ਨਹੀਂ ਜੋਸ਼ੀ ਜੀ, ਦੇਖੋ, ਕਹਿਣਾ ਤੇ ਉਹਦੇ ਤੇ ਅਮਲ ਕਰਨਾ, ਇਹ ਦੋਨੋਂ ਚੀਜ਼ਾਂ 'ਚ ਬਹੁਤ ਫਰਕ ਹੈ। ਪਿਛਲੀਆਂ ਸਰਕਾਰਾਂ ਵੀ ਸਿੰਗਲ ਵਿੰਡੋ ਕਹਿੰਦੀਆਂ ਸੀਗੀਆਂ ਵੀ ਸਿੰਗਲ ਵਿੰਡੋ ਸਾਰੀਆਂ NOCs ਮਿਲਣਗੀਆਂ। ਹਰਿਆਣਾ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਪੋਲੀਟੀਕਲ ਇੰਟਰਫਰੈਂਸ ਪੰਜਾਬ ਦੇ ਮੁਕਾਬਲੇ ਬਹੁਤ ਘੱਟ ਹੈ। ਮੈਂ ਆਪ ਮਹਿਸੂਸ ਕੀਤਾ ਉੱਥੇ, ਜਿਹੜੇ ਮੇਰੀ ਹਰਿਆਣਾ ਦੀ NOC ਸੀ, ਉਹ ਬਹੁਤ ਜਲਦੀ ਆ ਗਈਆਂ ਤੇ ਪੰਜਾਬ ਵਾਲੀਆਂ ਡਿਲੇ ਹੋ ਜਾਂਦੀਆਂ। ਉਹਦਾ ਕਾਰਨ ਹੀ ਇਹ ਹੈ, ਇੱਥੇ ਜਿਹੜੇ ਟਰਾਈ ਸਿਟੀ 'ਚ ਬਿਲਡਰ ਨੇ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੁੰਦੀ ਹੈ। ਸੋ ਆਪਾਂ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਆਪਾਂ ਇੱਕੋ ਗੱਲ ਕਰਦੇ ਹਾਂ ਵੀ ਪੋਲੀਟੀਕਲ ਸਿਸਟਮ ਦੀ ਜਿਹੜੀ ਇਨਫਲੂਐਂਸ ਹੈ ਨਾ, ਉਹ ਘੱਟ ਹੋਣਾ ਚਾਹੀਦਾ। ਬਿਜ਼ਨਸ ਤੇ ਜਿਹੜਾ ਬਿਜ਼ਨਸਮੈਨ ਹੈ ਤੇ ਜਿਹੜਾ ਅਫਸਰ ਹੈ ਉਸ ਡਿਪਾਰਟਮੈਂਟ ਦਾ, ਉਹਨਾਂ ਦਾ ਡਾਇਰੈਕਟ ਤਾਲਮੇਲ ਹੋਣਾ ਚਾਹੀਦਾ। ਉਹਦੇ ਨਾਲ ਹਰ ਚੀਜ਼ ਹੈ ਜਿਹੜੀ ਉਹ ਫਾਸਟ ਟਰੈਕ ਤੇ ਆ ਜਾਏਗੀ।
ਤੇ ਬਿਲਕੁਲ ਸਰ, ਮੇਰਾ ਸਵਾਲ ਤੁਹਾਡੇ ਤੋਂ ਰਹੂਗਾ। ਹਾਲਾਂਕਿ ਇਮੀਗ੍ਰੇਸ਼ਨ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਧਿਆਨ ਤੁਹਾਡੇ ਵੱਲ ਜਾਂਦਾ ਹੈ, ਕਿਉਂਕਿ ਯੂਥ ਬਹੁਤ ਤੁਹਾਡੇ ਨਾਲ ਜੁੜੀ ਹੋਈ ਹੈ। ਯੂਥ ਦੇ ਨਾਲ ਤੁਸੀਂ ਡੇਲੀ ਜੋ ਆਪਣਾ ਰਾਬਤਾ ਕਰਦੇ ਹੋ, ਪਰ ਸਭ ਤੋਂ ਜੋ ਜ਼ਿਹਨ ਦੇ ਵਿੱਚ ਆਉਂਦਾ ਕਿ ਇਮੀਗ੍ਰੇਸ਼ਨ ਤੇ ਟਰਸਟ ਕਿਵੇਂ ਕਰੀਏ? ਅੱਜ ਕੱਲ੍ਹ ਫਰਾਡ ਬਹੁਤ ਹੋ ਰਹੇ ਨੇ, ਪੈਸਾ ਲੁੱਟਿਆ ਬਹੁਤ ਜਾਂਦਾ ਹੈ, ਵਾਅਦੇ ਕੀਤੇ ਜਾਂਦੇ ਨੇ, ਪੈਸੇ ਲੈ ਲਏ ਜਾਂਦੇ ਨੇ, ਪਰ ਬੱਚਾ ਬਾਹਰ ਨਹੀਂ ਭੇਜਦਾ। ਕਿਹੋ ਜਿਹੇ ਚੈਲੰਜਸ ਤੁਹਾਨੂੰ ਆਉਂਦੇ ਨੇ? ਕਿਉਂਕਿ ਇੱਕ ਜਦੋਂ ਬਦਨਾਮ ਹੁੰਦਾ, ਫਿਰ ਠੱਪਾ ਸਭ ਤੇ ਲੱਗ ਜਾਂਦਾ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ Zee Punjab Haryana Himachal ਦਾ ਕਿ ਸਾਨੂੰ ਤੁਸੀਂ ਮੌਕਾ ਦਿੱਤਾ ਹੈ Growth Engines of Punjab ਵਿੱਚ ਇੱਥੇ ਦਰਸ਼ਕਾਂ ਦੇ ਰੂਬਰੂ ਹੋਣ ਦਾ। ਦੇਖੋ, ਸਾਡੀ ਲਾਈਨ ਹੈ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਵਰਡ ਦੇ ਵਿੱਚ ਇੱਕ ਮੀਨਿੰਗ ਹੈ ਇਮੀਗ੍ਰੈਂਟ, ਫੋਰਨ ਵਿੱਚ ਭੇਜਣਾ। ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹਦੇ ਵਿੱਚ ਬਹੁਤ ਸਾਰੇ ਚੈਲੰਜਸ ਨੇ। ਅਸੀਂ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਕਿਤੇ ਵੀ ਆਪਣਾ ਇਮੀਗ੍ਰੇਸ਼ਨ ਆਫਿਸ ਜਾਂਦੇ ਹੋ, ਸਭ ਤੋਂ ਪਹਿਲਾਂ ਉਹਨਾਂ ਦਾ ਲਾਇਸੈਂਸ ਚੈੱਕ ਕਰੋ ਕਿ ਕੀ ਉਹਨਾਂ ਕੋਲ ਪੰਜਾਬ ਸਰਕਾਰ ਵੱਲੋਂ ਜਿਹੜਾ ਮਨਜ਼ੂਰਸ਼ੁਦਾ ਲਾਇਸੈਂਸ ਵੀ ਹੈਗਾ ਜਾਂ ਨਹੀਂ ਹੈਗਾ। ਪਲੱਸ ਉਹਨਾਂ ਦਾ ਰਿਕਾਰਡ ਚੈੱਕ ਕਰੋ, ਉਹਨਾਂ ਦੇ ਵੀਜ਼ਾ ਚੈੱਕ ਕਰੋ ਕਿ ਕੁਛ ਉਹਨਾਂ ਕੋਲ ਹੈ ਵੀ ਕਿ ਨਹੀਂ। ਐਂਡ ਇਮੀਗ੍ਰੇਸ਼ਨ ਕੋਈ ਬਹੁਤ ਹਊਆ ਨਹੀਂ ਹੈ ਜਿਹੜਾ ਕਿ ਲੋਕਾਂ ਨੇ ਪੰਜਾਬ 'ਚ ਬਣਾ ਲਿਆ। ਬੜਾ ਸਿੰਪਲ ਜਿਹਾ ਸਾਡਾ ਕੰਮ ਹੈ ਕੰਸਲਟੈਂਸੀ ਕਰਨਾ, ਲੋਕਾਂ ਨੂੰ ਅੱਛੀ ਤਰ੍ਹਾਂ ਗਾਈਡ ਕਰਨਾ ਜਿਸ ਵੀ ਕੰਟਰੀ ਵਿੱਚ ਉਹਨਾਂ ਨੇ ਜਾਣਾ ਹੈ, ਚਾਹੇ ਉਹ ਘੁੰਮਣ ਲਈ ਜਾਣਾ, ਚਾਹੇ ਉਹ ਪੜ੍ਹਨ ਲਈ ਜਾਣਾ ਜਾਂ ਕਿਸੇ ਵੀ PR ਦੇ ਰਿਲੇਟਡ ਜਾਣਾ ਚਾਹੁੰਦੇ ਆ। ਸੋ ਇਮੀਗ੍ਰੇਸ਼ਨ ਠੀਕ ਹੈ, ਬਿਜ਼ਨਸ ਨੂੰ ਜਿਹੜਾ ਪੰਜਾਬ ਵਿੱਚ ਬਹੁਤ ਜ਼ਿਆਦਾ ਇੱਕ ਬਦਨਾਮੀ ਵਾਲਾ ਟੈਗ ਵੀ ਮਿਲ ਗਿਆ ਕੁਛ ਇੱਕ ਖਰਾਬ ਕੰਸਲਟੈਂਟ ਕਰਕੇ, but overall it's a good line. ਤੇ ਅਸੀਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਇੱਕ ਰਾਈਟ ਇਮੀਗ੍ਰੇਸ਼ਨ, ਰਾਈਟ ਜਿਹੜੇ ਨੇ ਪਰਸਨਸ ਹੈ, ਉਹਨਾਂ ਨਾਲ ਤੁਸੀਂ ਕੰਸਲਟ ਕਰੋ।
ਤੇ ਗੁਰਵਿੰਦਰ ਜੀ, ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ, ਤੁਸੀਂ ਤਾਂ ਬਾਹਰ ਤੋਂ ਆਏ ਹੋ, ਬਾਹਰ ਗਏ ਸੀਗੇ ਕੰਮ ਕਰਨ ਵਾਸਤੇ, ਫਿਰ ਹਿੰਦੁਸਤਾਨ ਜਾ ਕੇ ਕੰਮ ਕੀਤਾ। ਭਾਵ ਹੈ ਕਿ ਤੁਸੀਂ ਵੀ ਲੋਕਾਂ, ਜਿਹੜੇ ਨੌਜਵਾਨਾਂ ਨੂੰ ਇਹੀ ਸੇਧ ਦਿੰਦੇ ਆ ਕਿ ਬਾਹਰ ਕੁਛ ਨਹੀਂ ਹੈਗਾ, ਇੱਥੇ ਕੰਮ ਕਰੋ ਆ ਕੇ। ਤੇ ਕੀ ਲੱਗਦਾ ਕਿੰਨੀ ਕੁ ਸਪੋਰਟ ਹੈਗੀ ਹੈ ਤੁਹਾਨੂੰ ਉੱਥੇ ਕੰਮ ਜਿਹੜਾ ਕਰ ਰਹੇ ਆਪਾਂ, ਤੇ ਤੁਹਾਡੇ ਵਾਲਾ ਏਰੀਆ ਭਾਰਤਮਾਲਾ ਪ੍ਰੋਜੈਕਟ ਨਾਲ ਸੰਬੰਧਿਤ ਏਰੀਆ ਹੈਗਾ, ਤੇ ਉਹ ਜਿਹੜੇ ਭਾਰਤਮਾਲਾ ਪ੍ਰੋਜੈਕਟ ਨੇ ਉਹਨਾਂ ਦਾ ਕਿੰਨਾ ਕੁ ਫਾਇਦਾ ਹੋਣ ਵਾਲਾ?
ਦੇਖੋ ਜੋਸ਼ੀ ਜੀ, ਜਦੋਂ ਮੈਂ ਬਾਹਰ ਗਿਆ ਸੀਗਾ ਉਦੋਂ ਇਨ 90s, ਉਦੋਂ ਇੰਡੀਆ ਦੀ ਗਰੋਥ ਇੰਨੀ ਨਹੀਂ ਸੀ। ਚਲੋ ਹਰ ਕੋਈ ਮਹਿਸੂਸ ਕਰਦਾ ਸੀ ਵੀ ਆਪਾਂ ਕਮਾਈ ਕਰਨ ਬਾਹਰ ਜਾਈਏ, ਪੈਸੇ ਕਮਾਈਏ, ਤੇ ਉਦੋਂ NRIs ਕਰਦੇ ਵੀ ਇਸ ਤਰ੍ਹਾਂ ਹੀ ਸੀ, ਬਾਹਰ ਜਾਂਦੇ ਸੀ, ਉੱਥੇ ਕਮਾਈ ਕਰਦੇ ਸੀਗੇ ਤੇ ਇਨਵੈਸਟਮੈਂਟ ਪਰ ਉਹ ਇੰਡੀਆ ਦੇ ਵਿੱਚ ਕਰਦੇ ਸੀਗੇ। ਅੱਜ ਉਹਦੇ ਉਲਟ ਹੋ ਰਿਹਾ ਹੈ। NRIs ਦੇ ਉੱਤੇ ਇੰਨਾ ਜ਼ਿਆਦਾ ਖੌਫ ਹੈ, ਡਰ ਹੈ, ਜਿਹੜਾ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਾਂ ਭੂ ਮਾਫੀਆ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਤੇ ਉਹ ਇੱਥੋਂ ਜ਼ਮੀਨਾਂ ਵੇਚ-ਵੇਚ ਕੇ ਆਪਣਾ ਪੈਸਾ ਬਾਹਰ ਲੈ ਕੇ ਜਾ ਰਿਹਾ ਹੈ। ਉਹਦੇ ਨਾਲ ਵੀ ਪੰਜਾਬ ਦਾ ਲਾਸ ਹੋ ਰਿਹਾ ਬਹੁਤ ਜ਼ਿਆਦਾ। ਸੋ ਮੈਂ ਇੱਕੋ ਬੇਨਤੀ ਕਰਾਂਗਾ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਇੰਡੀਆ ਰਾਈਜ਼ ਕਰ ਰਿਹਾ ਹੈ, ਪੰਜਾਬ ਰਾਈਜ਼ ਕਰ ਰਿਹਾ, ਤੇ ਆਪਾਂ ਨੂੰ ਜਿੰਨੇ ਵੀ, ਮੈਂ ਤਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਆਪਣੇ ਨੌਜਵਾਨਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਇੱਥੇ ਤੁਸੀਂ ਜਿਹੜਾ ਕਿੱਲਾ ਕਿੱਲਾ ਦੋ ਦੋ ਕਿੱਲੇ ਵੇਚ ਕੇ ਜਾ ਰਹੇ ਹੋ, ਠੀਕ ਹੈ, ਮਜਬੂਰੀ ਹੈ, ਸਿਸਟਮ ਹੈ ਜਿਹੜਾ ਉਹ ਆਪਾਂ ਨੂੰ ਨੌਕਰੀਆਂ ਨਹੀਂ ਦਿੰਦਾ ਤੇ ਮਜਬੂਰਨ ਸਾਨੂੰ ਜਾਣਾ ਪੈਂਦਾ ਹੈ। ਥੋੜ੍ਹੀ ਬਹੁਤੀ ਭੇਡ ਚਾਲ ਵੀ ਹੈਗੀ ਹੈ, ਇੱਕ ਦੋਸਤ ਬਾਹਰ ਚਲਾ ਜਾਂਦਾ ਹੈ ਤਾਂ ਦੂਜਾ ਉਹ ਵੀ ਕਹਿੰਦਾ ਵੀ ਬਾਹਰ ਚੱਲੀਏ, ਮੈਂ ਉੱਥੇ ਜਾ ਕੇ ਆਪਣੇ ਸਰਕਲ ਦੇ ਨਾਲ ਰਵਾਂ। ਦੂਜੀ ਇੱਕ ਸ਼ੋਅ ਆਫ ਬਹੁਤ ਹੈ, ਜਿਹੜੇ NRIs ਉੱਥੇ ਜਾ ਕੇ ਗੱਡੀਆਂ ਲੈ ਲੈਂਦੇ ਹੈ, ਠੀਕ ਹੈ, ਕਮਾਈ ਕਰਕੇ ਲੈਂਦੇ ਹੈ, ਪਰ ਆਪਣੇ ਵਾਲੇ ਇੱਥੇ ਦੇਖ ਕੇ ਉਹ ਸੁਪਨਾ ਪਾਲਦੇ, ਉੱਥੇ ਜਦੋਂ ਜਾਂਦੇ ਹੈ ਤਾਂ ਉੱਥੇ ਜਦੋਂ ਮਿਹਨਤ ਕਰਨੀ ਪੈਂਦੀ ਹੈ, 24-24 ਘੰਟੇ ਕੰਮ ਕਰਕੇ ਉੱਥੇ ਉਹ ਗੱਡੀਆਂ ਲੈਂਦੇ ਨੇ, ਕਿਸ਼ਤਾਂ 'ਤੇ ਲੈ ਲੈਂਦੇ ਨੇ। ਫਿਰ ਉਹ ਜਿਹੜਾ ਸਿਸਟਮ ਉੱਥੇ ਚੱਲਦਾ ਵੈਸਟਰਨ ਕੰਟਰੀਜ਼ ਦੇ ਵਿੱਚ, ਜਿਵੇਂ ਆਪਾਂ ਗੋਰਿਆਂ ਦਾ ਕਹਿੰਦੇ ਹਾਂ, ਉਹ ਅੱਜ ਕੱਲ੍ਹ ਆਪਣੇ ਇੰਡੀਅਨਸ ਨੇ ਵੀ ਅਪਣਾ ਲਿਆ। ਬਹੁਤ ਘੱਟ ਨੇ ਜਿਹੜੇ ਜਾ ਕੇ ਘਰ ਲੈਣ ਦੀ ਸੋਚਦੇ ਆ ਜਾਂ ਆਪਣਾ ਬਿਜ਼ਨਸ ਸੈਟਅਪ ਕਰਨ ਦੀ ਸੋਚ ਰਹੇ ਆ, ਕਿਉਂਕਿ ਨੌਜਵਾਨ ਖੂਨ ਹੈ ਤੇ ਉਹ ਸਿਸਟਮ ਦੇ ਵਿੱਚ ਆਪਾਂ ਲੋਸ 'ਚ ਜਾਂਦੇ ਹਾਂ। ਜਿਹੜਾ ਇੱਥੋਂ ਆਪਾਂ ਇੱਕ ਕਿੱਲਾ 20-25 ਲੱਖ ਦਾ ਵੇਚ ਕੇ ਜਾਂਦੇ ਹਾਂ, ਉਹ ਜਦੋਂ ਆਪਾਂ ਵਾਪਸੀ ਦੇਖਦੇ ਹਾਂ 2-3 ਸਾਲ ਬਾਅਦ ਆ ਕੇ, ਉਹ 50-60 ਲੱਖ ਦਾ ਹੋਇਆ ਹੁੰਦਾ। ਆਪਾਂ ਨੂੰ ਉਹਦੇ 'ਚ ਮਹਿਸੂਸ ਹੁੰਦਾ ਵੀ ਅਸੀਂ ਲਾਸ 'ਚ ਹਾਂ। ਸੋ ਇੱਕੋ ਬੇਨਤੀ ਹੈ ਤੁਹਾਡੇ ਚੈਨਲ ਦੇ ਜ਼ਰੀਏ ਵੀ ਥੋੜ੍ਹਾ ਜਿਹਾ ਨੌਜਵਾਨਾਂ ਲਈ ਰੁਜ਼ਗਾਰ ਦੇ ਸਾਧਨ ਇੱਥੇ ਹੈਗੇ ਹੈ। ਆਪਣੇ ਛੋਟੇ-ਮੋਟੇ ਕੰਮਕਾਜ ਬਹੁਤ ਖੁੱਲ੍ਹੇ ਹੋਏ ਆ, ਜਿਹੜੇ ਨੌਜਵਾਨ ਬਾਹਰ ਨਹੀਂ ਜਾ ਸਕਦੇ। ਕਈ ਟਰਾਈ ਕਰਦੇ ਆ, ਉਹਨਾਂ ਦਾ ਹੱਥ ਨਹੀਂ ਪੈਂਦਾ, ਫਿਰ ਉਹ ਥੱਕ ਹਾਰ ਕੇ ਇੱਥੇ ਕੰਮ ਕਰਦੇ ਆ, ਤਾਂ ਉਹ ਸਕੂਨ ਮਹਿਸੂਸ ਕਰਦੇ ਆ। ਘੱਟੋ ਘੱਟ 20-50 ਹਜ਼ਾਰ ਰੁਪਇਆ ਮਹੀਨਾ ਉਹ ਬਣਾਉਂਦੇ ਆ। ਹੁਣ ਏਅਰਪੋਰਟ ਰੋਡ 'ਤੇ ਤੁਸੀਂ ਦੇਖ ਲਓ, ਉੱਥੇ ਉਹਨਾਂ ਨੇ ਉਹ ਵੈਨਸ ਬਣਾਈਆਂ ਹੋਈਆਂ, ਜਿਹੜਾ ਘਰੋਂ ਬਣਾ ਕੇ ਫੂਡਸ ਉਹ ਸੈੱਲ ਕਰਦੇ ਆ। ਉਹ ਵੀ ਇੱਕ ਕਾਰੋਬਾਰ ਹੀ ਹੈ, ਚਾਹੇ ਛੋਟਾ ਕਾਰੋਬਾਰ ਹੈ। ਇਹੋ ਜਿਹੇ ਕਾਰੋਬਾਰ ਆਪਣੇ ਜਿਹੜੇ NRIs ਨੇ, ਉਹ ਬਾਹਰ ਜਾ ਕੇ ਕਰਦੇ ਨੇ। ਕੋਈ ਉੱਥੇ ਜਾ ਕੇ ਸਿੱਧਾ ਬਿਜ਼ਨਸ ਨੂੰ ਹੱਥ ਨਹੀਂ ਪਾਉਂਦੇ। ਉੱਥੇ ਵੀ ਛੋਟੇ ਲੈਵਲ ਤੋਂ ਸ਼ੁਰੂ ਕਰਦੇ ਆ, ਕੋਈ ਕਾਊਂਟਰ ਖੋਲ੍ਹ ਲਿਆ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਤਰੱਕੀ ਹੁੰਦੀ ਹੈ। ਜੇ ਉਹੀ ਕੰਮ ਆਪਾਂ ਇੱਥੇ ਕਰੀਏ ਤੇ ਆਪਾਂ 5, 7, 10 ਸਾਲਾਂ ਦੇ ਵਿੱਚ ਬੜੇ ਆਰਾਮ ਨਾਲ ਉਸ ਬਿਜ਼ਨਸ ਨੂੰ ਆਪਾਂ ਰਾਈਸ 'ਤੇ ਲੈ ਕੇ ਜਾ ਸਕਦੇ ਹਾਂ।
ਤੇ ਬਿਲਕੁਲ ਗਰਗ ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਬੜੀ ਗੱਲ ਕਹੀ ਕਿ ਸਾਡੀ ਇੰਡਸਟਰੀ ਜਿਹੜੀ ਹੈਗੀ ਹੈ, ਕਿਤੇ ਵੀ ਅਸੀਂ ਵਸਾਉਂਦੇ ਹਾਂ, ਉਜਾੜ ਦਿੱਤੀ ਜਾਂਦੀ ਹੈ, ਜਦਕਿ ਕੋਈ ਵੀ ਮਕਾਨ ਬਣਨਾ, ਕੋਈ ਪ੍ਰੋਜੈਕਟ ਹੈ, 50% ਤਾਂ ਆਪਾਂ ਕਹੀਏ ਮਾਰਬਲ ਇੰਡਸਟਰੀ ਤੋਂ ਹੀ ਸਮਾਨ ਜਾਂਦਾ ਹੈਗਾ। ਕੀ ਸਰਕਾਰ ਤੁਹਾਡੀ ਇੰਡਸਟਰੀ ਨੂੰ ਇੰਡਸਟਰੀ ਨਹੀਂ ਸਮਝਦੀ?
ਸਭ ਤੋਂ ਵੱਡਾ ਇੰਡਸਟਰੀ ਇੱਥੇ ਲੱਗੇਗੀ, ਰੋਡ ਪੰਜਾਬ ਦੇ ਯੂਜ਼ ਹੋਣਗੇ, ਬਿਜਲੀ ਇੱਥੇ ਦੀ ਯੂਜ਼ ਹੋਏਗੀ, ਇਨਫਰਾਸਟ੍ਰਕਚਰ ਸਾਰਾ ਪੰਜਾਬ ਦਾ ਹੋਏਗਾ। ਪਰ ਜਦੋਂ ਰੈਵਨਿਊ ਦੇਣ ਦੀ, ਟੈਕਸ ਦੇਣ ਦੀ ਗੱਲ ਹੋਏਗੀ, ਤਾਂ ਉਹ ਬਿਲਡਿੰਗ ਬਣਾਉਣ ਵਾਸਤੇ ਮੈਂ ਟਾਈਲ, ਗ੍ਰੇਨਾਈਟ ਐਂਡ ਮਾਰਬਲ ਦੂਸਰੇ ਸਟੇਟਾਂ ਤੋਂ ਲੈ ਕੇ ਆਵਾਂਗਾ। ਕਿਉਂ ਨਾ ਇੱਕ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਏ ਸਰਕਾਰ ਵੱਲੋਂ ਕਿ ਇੱਥੇ ਦਾ ਟੈਕਸ, ਇੱਥੇ ਦੀ ਇੰਡਸਟਰੀ, ਮਾਰਬਲ ਇੰਡਸਟਰੀ ਇੱਥੇ ਹੀ ਰਹਿ ਜਾਏ ਔਰ ਇਹ ਜਿਹੜਾ ਪੈਸਾ ਬਾਹਰ ਜਾਂਦਾ ਸਟੇਟ ਦਾ, ਉਹ ਇਸ ਸਟੇਟ ਨੂੰ ਹੀ ਮਿਲੇ। ਔਰ ਜਿਹੜੀ ਹੁਣੇ ਥੋੜ੍ਹੀ ਦੇਰ ਪਹਿਲਾਂ ਆਪਣੇ ਪੈਨਲਿਸਟ ਆਏ ਸੀ, ਕਹਿੰਦੇ ਸੀ ਇਹ 2002 ਚ 8 ਨੰਬਰ 'ਤੇ ਸੀਗਾ ਇਕਨੋਮੀ 'ਚ, ਹੁਣ 16 ਤੇ ਚਲਾ ਗਿਆ। ਅਗਰ ਸਾਡੇ ਵਪਾਰੀਆਂ ਦੇ ਨਾਲ ਗੱਲਬਾਤ ਕਰਕੇ ਇਸੇ ਨੂੰ ਗਰੋਥ ਨੂੰ ਦੁਬਾਰਾ ਵਧਾਉਣਾ ਹੈ, ਜੋ ਅੱਜ ਦਾ ਮੇਨ ਮੋਟਿਵ ਹੈ, ਗਰੋਥ ਇੰਜਨ ਵਧਾਉਣਾ ਹੈ, ਤਾਂ ਔਰ ਦੁਬਾਰਾ 16 ਤੋਂ 8, 8 ਤੋਂ 5 ਜਾਂ 4 ਲੈ ਕੇ ਆਉਣਾ ਹੈ, ਤਾਂ ਉਹਦੇ ਵਾਸਤੇ ਛੋਟੇ ਵਪਾਰੀ ਦੇ ਮਹੱਤਵ ਨੂੰ ਸਮਝਣਾ ਬਹੁਤ ਜ਼ਰੂਰੀ ਹੋਏਗਾ। ਇਹ ਵਪਾਰ ਹੀ ਹੈ ਜਿਹੜਾ ਅਰਥ ਵਿਵਸਥਾ ਦੀ ਹੱਡੀ ਹੈ। ਔਰ ਅੱਜ ਕੱਲ੍ਹ ਦੀਆਂ ਜਿਹੜਾ ਇੱਕ ਗੁਜਰਾਤ ਮਾਡਲ, ਕੁਝ ਸਾਲ ਪਹਿਲਾਂ ਆਪਾਂ ਸੁਣਦੇ ਸੀ ਗੁਜਰਾਤ ਮਾਡਲ, ਗੁਜਰਾਤ ਮਾਡਲ। ਅਗਰ ਜੇ ਵਪਾਰੀਆਂ ਦੀ ਅਹਿਮੀਅਤ ਨੂੰ ਸਮਝਿਆ ਜਾਏਗਾ, ਮੈਂ ਫਿਰ ਵਪਾਰੀ ਹੋਣ ਦੇ ਨਾਤੇ ਬਾਰ-ਬਾਰ ਮੇਰੇ ਸ਼ਬਦ ਵਪਾਰੀਆਂ ਦੇ ਉੱਪਰ ਹੀ ਜਾਣਗੇ। ਜੇ ਵਪਾਰੀਆਂ ਦੀ ਅਹਿਮੀਅਤ ਨੂੰ ਸਮਝਿਆ ਜਾਏਗਾ ਤਾਂ ਆਪਾਂ ਪੰਜਾਬ ਨੂੰ ਦੁਬਈ ਮਾਡਲ, ਦੁਬਈ ਲੈ ਕੇ ਜਾ ਸਕਦੇ ਹਾਂ ਔਰ ਇਸ ਨੂੰ ਐਜ਼ ਪੰਜਾਬ ਮਾਡਲ ਦੂਸਰੇ ਸਟੇਟ ਇਹਨੂੰ ਰਿਪਰੈਜ਼ੈਂਟ ਕਰਨਗੇ ਵੀ ਤੁਸੀਂ ਪੰਜਾਬ ਦੇ ਮਾਡਲ ਤੇ ਚੱਲੋ ਤਾਂ ਤੁਹਾਡਾ ਗਰੋਥ ਹੋਏਗਾ। ਅਸੀਂ ਇਸ ਤਰ੍ਹਾਂ ਦੀ ਸਕੀਮਾਂ, ਇਸ ਤਰ੍ਹਾਂ ਦੀ ਪਲੈਨਿੰਗ, ਇਸ ਤਰ੍ਹਾਂ ਦਾ ਮਿਹਨਤ, ਇਸ ਤਰ੍ਹਾਂ ਦੇ ਜਜ਼ਬਾ ਸਾਡੇ ਲੋਕਾਂ 'ਚ ਹੈਗਾ।
ਤਾਂ ਬਿਲਕੁਲ ਹਰੀਸ਼ ਜੀ, ਤੁਸੀਂ ਜ਼ਿਕਰ ਕੀਤਾ ਕਿ ਸਰਕਾਰ ਤੁਹਾਡੀ ਇੰਡਸਟਰੀ ਵੱਲ ਧਿਆਨ ਨਹੀਂ ਦੇ ਰਹੀ ਹੈ। ਹਾਲਾਂਕਿ ਕਿਤੇ ਨਾ ਕਿਤੇ ਨਾਰਾਜ਼ਗੀ ਸਰਕਾਰ ਦੇ ਨਾਲ ਤੁਹਾਡੀ ਜ਼ਰੂਰ ਹੈ, ਪਰ ਕਦੇ ਤੁਹਾਡੀ ਇੰਡਸਟਰੀ ਨੇ ਕੋਸ਼ਿਸ਼ ਨਹੀਂ ਕੀਤੀ ਹੈ ਕਿ ਸਰਕਾਰ ਦੇ ਕੋਲ ਅਸੀਂ ਜਾਈਏ, ਅਸੀਂ ਉਹਨਾਂ ਨੂੰ ਅਪੀਲ ਕਰੀਏ ਕਿ ਤੁਸੀਂ ਸਾਡੇ ਵੱਲ ਧਿਆਨ ਦਿਓ ਤਾਂ ਜੋ ਅਸੀਂ ਇੱਥੇ ਕਮਾ ਕੇ ਇੱਥੇ ਹੀ ਸਾਡੀ ਇੰਡਸਟਰੀ ਨੂੰ ਗਰੋ ਕਰਵਾਈਏ?
ਵੈਰੀ ਗੁੱਡ, ਬਹੁਤ ਅੱਛਾ। ਹੁਣ ਬਾਈ ਚਾਂਸ ਹੁਣ 15 ਕੁ ਦਿਨ ਪਹਿਲਾਂ ਅਸੀਂ ਪੰਜਾਬ ਸਰਕਾਰ ਨੂੰ ਇੱਕ ਮੈਮੋਰੰਡਮ ਦੇ ਕੇ ਹਟੇ ਹਾਂ।
ਵੀ ਇਸ ਬਿਜ਼ਨਸ ਨੂੰ ਪੰਜਾਬ 'ਚ ਹੀ ਰੋਕੋ। ਇਸ ਪੰਜਾਬ ਦੇ ਨਾਲੇ ਦੇ ਉੱਪਰ ਸਿਰਫ ਹਰਿਆਣਾ, ਹਿਮਾਚਲ, J&K, ਸਿਰਫ ਇੱਕ ਸਟੇਟ ਨੂੰ ਹੀ ਨਹੀਂ ਕੇਟਰ ਮਿਲੇਗਾ, ਇਹ ਸਟੇਟਾਂ ਤੋਂ ਵੀ ਜਿਹੜਾ ਪੈਸਾ ਆਏਗਾ ਉਹ ਵੀ ਪੰਜਾਬ 'ਚ ਹੀ ਰੁਕੇਗਾ। ਇਸ ਵਾਸਤੇ ਇਸ ਟ੍ਰੇਡ ਦੇ ਉੱਪਰ ਬਹੁਤ ਜ਼ਿਆਦਾ ਜ਼ਰੂਰੀ ਹੈ ਫੋਕਸ ਕਰਨਾ। ਔਰ ਮੈਂ ਚਾਹਾਂਗਾ ਔਰ ਸਾਡੇ ਜਿਵੇਂ ਜੋ ਜਿਸ ਤਰ੍ਹਾਂ ਜ਼ਿੰਮੇਵਾਰੀ ਲੱਗੇ, ਮੈਂ ਵਪਾਰੀਆਂ ਦੇ ਨਾਲ ਮਿਲ ਕੇ ਭਗਵੰਤ ਮਾਨ ਜੀ ਕੋਲੋਂ ਟਾਈਮ ਲੈ ਕੇ ਸਾਰਿਆਂ ਨੂੰ ਉਹਨੂੰ ਜਾਵਾਂਗਾ, ਮਿਲਾਂਗਾ ਵਪਾਰੀਆਂ ਨੂੰ, ਕੋਈ ਇੱਥੇ ਇਸ ਤਰ੍ਹਾਂ ਦਾ ਜਗ੍ਹਾ ਮੁਹੱਈਆ ਕਰਾਈ ਜਾਏ ਕਿ ਸਾਨੂੰ ਬਾਹਰ ਨਾ ਜਾਣਾ ਪਵੇ ਔਰ ਅਸੀਂ ਆਪਣੇ ਬਿਜ਼ਨਸ ਨੂੰ ਸਿਰਫ ਇਹ ਡਿਵੈਲਪ ਕਰੀਏ ਕਿ ਅਸੀਂ ਸਿਰਫ ਬਿਜ਼ਨਸ ਕਰਨਾ ਹੈ। ਔਰ ਇਸ ਤੋਂ ਸਭ ਤੋਂ ਵੱਡਾ ਇੱਕ ਪ੍ਰੋਬਲਮ ਇਹ ਵੀ ਆਉਂਦੀ, ਮੈਂ ਨਾਲ ਨਾਲ ਸੁਝਾਅ ਵੀ ਦੇਵਾਂਗਾ ਵੀ ਜਗ੍ਹਾ ਜਿਹੜੇ ਕਹਿੰਦੇ ਲੈਂਡ ਚੰਕ ਮਾਫੀਆ, ਇਸ ਤਰ੍ਹਾਂ ਦੀ ਜਗ੍ਹਾ ਜਿਹੜੀ ਸ਼ਾਮਲਾਤ ਲੈਂਡਸ ਪਈ ਹੁੰਦੀਆਂ ਨਾ, ਉਹਨਾਂ ਦੇ ਉੱਪਰ ਕੁਝ ਨਜਾਇਜ਼ ਕਬਜ਼ੇ ਹੋ ਜਾਂਦੇ ਆ। ਸਰਕਾਰ ਇਸ ਤਰ੍ਹਾਂ ਦੀ ਜ਼ਮੀਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਟ੍ਰੇਡਰ ਹੈ, ਛੋਟਾ, ਮੀਡੀਅਮ, ਵੱਡਾ, ਇਹਨਾਂ ਨੂੰ ਲੀਜ਼ ਹੋਲਡ ਤੇ ਦੇ ਦੇਵੇ ਔਰ ਇਹਨਾਂ ਕੋਲੋਂ ਰੈਗੂਲਰ ਇਨਕਮ ਟੈਕਸ ਦੇ ਰੂਪ 'ਚ ਉਹਨਾਂ ਕੋਲ ਆਉਂਦੀ ਰਹੇ। ਕੁਝ ਇਸ ਤਰ੍ਹਾਂ ਦੀ ਅਗਰ ਪਲੈਨਿੰਗ ਬਣੇ ਤਾਂ ਸਰਕਾਰ ਨੂੰ ਬਹੁਤ ਫਾਇਦਾ ਹੋਏਗਾ ਔਰ ਵਪਾਰੀਆਂ ਦੇ ਵਿੱਚ ਬਹੁਤ ਫਾਇਦਾ ਹੋਏਗਾ।
ਠੀਕ, ਬਿਲਕੁਲ ਬਿਲਕੁਲ। ਗੌਰਵ ਜੀ, ਇੱਕ ਗੱਲ ਜਾਣਨਾ ਚਾਹਾਂਗੇ ਅਸੀਂ ਕਿ ਕੈਨੇਡਾ ਨੂੰ ਲੈ ਕੇ ਗੱਲ ਕਰਦੇ ਹਾਂ ਆਪਾਂ। ਕੈਨੇਡਾ ਦੇ ਵਿੱਚ ਸਟੂਡੈਂਟ ਬਹੁਤ ਜਾਣਾ ਚਾਹੁੰਦੇ ਹਾਂ, ਜਿਹਨੂੰ ਪੁੱਛੋ ਕੈਨੇਡਾ ਕੈਨੇਡਾ ਗੱਲ ਕਰਦਾ ਹੈਗਾ। ਤੇ ਹੁਣ ਪਹਿਲਾਂ ਤਾਂ ਕੁਝ ਮਾਹੌਲ ਨਹੀਂ ਠੀਕ ਸੀਗਾ, ਹੁਣ ਨਵੇਂ ਉੱਥੇ ਆਏ ਨੇ ਪ੍ਰਧਾਨ ਮੰਤਰੀ, ਤੋਂ ਉਹਨਾਂ ਨੇ ਕੁਝ ਜਿਹੜਾ ਹੈਗਾ ਹਿੰਦੁਸਤਾਨ ਨਾਲ ਵੀ ਟਰਮਸ ਠੀਕ ਨੇ, ਇਹਦਾ ਕਿੰਨਾ ਕੁ ਫਾਇਦਾ ਹੋਵੇਗਾ ਸਟੂਡੈਂਟਸ ਨੂੰ?
ਦੇਖੋ, ਜਿਹੜੇ ਹੁਣ ਇਲੈਕਸ਼ਨ ਹੋਏ ਨੇ, ਉਸ ਤੋਂ ਬਾਅਦ ਮਾਰਕ ਕਾਰਨੀ ਜਿੱਦਾਂ ਪ੍ਰਾਈਮ ਮਿਨਿਸਟਰ ਬਣੇ ਨੇ, ਤਾਂ ਉਹਨਾਂ ਦਾ ਇੱਕ ਪੋਜ਼ਿਟਿਵ ਰਵੱਈਆ ਹੈ ਇੰਡੀਆ ਦੇ, ਕਿਉਂਕਿ ਕੈਨੇਡਾ ਦੀ ਸੈਕਿੰਡ ਇਕਨੋਮੀ ਜਿਹੜੀ ਆ ਇਮੀਗ੍ਰੇਸ਼ਨ ਤੋਂ ਆਉਂਦੀ ਹੈ। ਤਾਂ ਮਾਰਕ ਕਾਰਨੀ ਨੇ, ਹੁਣ ਮੋਦੀ ਜੀ ਵੀ ਗਏ ਨੇ G7 summit ਤੇ, ਉੱਥੇ ਸਪੈਸ਼ਲ ਇਨਵਾਈਟ ਸੀ ਉਹਨਾਂ ਨੂੰ ਕੀਤਾ, ਤਾਂ ਇੱਕ ਅੱਛਾ ਰਿਲੇਸ਼ਨ ਇੰਡੀਆ ਤੇ ਕੈਨੇਡਾ ਦੇ ਵਿਚਕਾਰ ਬਣਿਆ। ਉੱਥੇ ਇੰਡੀਆ ਵਿੱਚ ਉਹਨਾਂ ਨੇ ਆਪਣਾ ਹਾਈ ਕਮਿਸ਼ਨ ਜਿਹੜਾ ਆਪਾਂ ਲੋਕਾਂ ਨੇ, ਤੁਸੀਂ ਵੀ ਨਿਊਜ਼ ਬ੍ਰੇਕ ਕੀਤੀ ਸੀ ਕਿ ਕਾਫੀ ਸਟਾਫ ਜਿਹੜਾ ਕੈਨੇਡਾ ਨੇ ਵਾਪਸ ਬੁਲਾ ਲਿਆ, ਇੰਡੀਆ ਨੇ ਵੀ ਕਾਫੀ ਹੱਦ ਤੱਕ ਆਪਣੇ ਸਟਾਫ ਨੂੰ ਵਾਪਸ ਬੁਲਾ ਲਿਆ ਸੀ, ਤਾਂ ਵੀਜ਼ਾ ਪ੍ਰੋਸੈਸ ਸਲੋ ਹੋ ਗਿਆ ਸੀ। ਨਵੇਂ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਆਉਣ ਨਾਲ ਕੀ ਹੋਇਆ ਕਿ ਹੁਣ ਥੋੜ੍ਹਾ ਜਿਹਾ ਵੀਜ਼ਾ ਪ੍ਰੋਸੈਸਿੰਗ ਤੇਜ਼ ਹੋ ਗਈ ਹੈ। ਲਾਈਕ ਜਿੱਦਾਂ ਅਸੀਂ ਟੂਰਿਸਟ ਵੀਜ਼ਾ ਲਗਾਉਂਦੇ ਸੀ, ਉਹ 2 ਮਹੀਨੇ ਦਾ ਪ੍ਰੋਸੈਸ ਸੀ, ਅੱਜ ਉਹ 15 ਤੋਂ 25 ਦਿਨ ਵਿੱਚ ਰਿਜ਼ਲਟ ਆ ਰਿਹਾ। ਸੋ ਨਵੇਂ ਪ੍ਰਧਾਨ ਮੰਤਰੀ ਦੇ ਆਉਣ ਨਾਲ ਇੰਡੀਆ ਤੇ ਕੈਨੇਡਾ ਦੇ ਅੱਛੇ ਰਿਲੇਸ਼ਨ, ਜਿਹੜੇ ਪਹਿਲਾਂ ਆਪਾਂ ਸੁਣਦੇ ਸੀ ਕਿ ਹਰ ਇੱਕ ਬੱਚਾ ਜਾਂ ਪੇਰੈਂਟਸ ਵੀ ਕਹਿੰਦਾ ਸੀ ਵੀ ਕੈਨੇਡਾ ਹੀ ਬੱਚੇ ਨੂੰ ਭੇਜਣਾ ਹੈ ਜਾਂ ਜਾਣਾ ਚਾਹੁੰਦੇ ਹਾਂ, ਤਾਂ ਉਹ ਦੁਬਾਰਾ ਇੱਕ ਫਰੂਟਫੁਲ ਰਿਜ਼ਲਟ ਆਪਾਂ ਨੂੰ ਇੰਡੀਆ ਨੂੰ ਮਿਲਿਆ, ਸਪੈਸ਼ਲੀ ਪੰਜਾਬ ਨੂੰ।
ਤੇ ਬਿਲਕੁਲ ਗੌਰਵ ਜੀ, ਜਿਸ ਹਿਸਾਬ ਦੇ ਨਾਲ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕੈਨੇਡਾ, ਪਰ ਨਹੀਂ, ਅੱਜ ਕੱਲ੍ਹ ਮੈਨੂੰ ਜੋ ਲੱਗਦਾ ਹੈ ਕਿ ਬੱਚਿਆਂ ਦਾ ਇੰਟਰਸਟ ਕੈਨੇਡਾ ਨੂੰ ਛੱਡ ਕੇ ਆਸਟ੍ਰੇਲੀਆ ਵੱਲ ਜ਼ਿਆਦਾ ਵਧਿਆ। ਕਿਉਂ ਕੈਨੇਡਾ ਤੋਂ ਹੁਣ ਜੋ ਮੁੱਖ ਮੋੜਿਆ ਜਾ ਰਿਹਾ? ਕਿਉਂਕਿ ਉੱਥੇ ਕੰਮ ਨੂੰ ਲੈ ਕੇ ਵੀ ਬੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਹੈ ਕੀ ਕਿ ਕੈਨੇਡਾ ਵਿੱਚ ਆਪਣੇ ਪੰਜਾਬੀ ਬਹੁਤ ਜ਼ਿਆਦਾ ਵਸੇ ਨੇ। ਉਹ ਕਹਿੰਦੇ ਪੰਜਾਬੀਆਂ ਨੂੰ ਕੋਈ ਇੱਕ ਚੀਜ਼ ਮਿਲ ਜੇ ਤਾਂ ਉਹਦਾ ਰੌਲਾ ਪਿੰਡ ਪਿੰਡ ਵਿੱਚ, ਗਲੀ ਗਲੀ 'ਚ ਪੈ ਜਾਏ।
ਅਕਸਰ ਕਿਹਾ ਜਾਂਦਾ ਹੈ ਕਿ ਕੈਨੇਡਾ ਚਲੇ ਜਾਓ, ਤੁਹਾਨੂੰ ਦੂਜਾ ਪੰਜਾਬ ਮਿਲੂਗਾ।
ਬਿਲਕੁਲ, ਆਪਾਂ ਹੁਣ ਬਰੈਂਪਟਨ ਵਿੱਚ ਜਾਂਦੇ ਹਾਂ ਤਾਂ ਉੱਥੇ ਤੁਹਾਨੂੰ ਫੀਲ ਹੀ ਨਹੀਂ ਹੁੰਦਾ ਕਿ ਤੁਸੀਂ ਬਰੈਂਪਟਨ ਆਏ। It's updated version of Chandigarh. ਤੁਸੀਂ ਇਹ ਸਮਝ ਕੇ ਚੱਲੋ ਕਿ ਚੰਡੀਗੜ੍ਹ ਦਾ ਅਪਡੇਟਡ ਵਰਜਨ ਹੈ ਉਹ ਬਰੈਂਪਟਨ ਹੈ, ਟੋਰਾਂਟੋ ਹੈ। ਉੱਥੇ ਤੁਹਾਨੂੰ ਗੋਰੇ ਘੱਟ ਨੇ, ਪੰਜਾਬੀ ਜ਼ਿਆਦਾ ਵੇਖਣ ਨੂੰ ਮਿਲਦੇ ਨੇ। ਰੁਝਾਨ ਬੱਚਿਆਂ ਦਾ ਹੈ, ਮੈਂ ਆਪਣੀ ਗੱਲ ਤੇ ਰਿਪੀਟ ਕਰਨਾ ਚਾਹ ਰਿਹਾ ਸੀ ਕਿ ਆਪਣੇ ਬਹੁਤ ਜ਼ਿਆਦਾ ਰਿਲੇਟਿਵਸ ਜਾਂ ਆਸ ਪੜੋਸ ਦੇ ਲੋਕ ਜਿਹੜੇ ਨੇ, ਉਹ ਕੈਨੇਡਾ ਨੇ। ਦੇਖੋ, ਪੋਜ਼ਿਟਿਵਿਟੀ ਵੀ ਕੈਨੇਡਾ ਦੀ ਬਹੁਤ ਜ਼ਿਆਦਾ ਆਪਣੇ ਲੋਕਾਂ ਨੇ ਹੀ ਕੀਤੀ ਹੈ, ਨੈਗੇਟਿਵਿਟੀ ਵੀ ਆਪਣੇ ਲੋਕਾਂ ਨੇ ਹੀ ਕਰੀ ਹੈ, ਜਦ ਕਿ ਇੱਦਾਂ ਦਾ ਉੱਥੇ ਕੁਝ ਨਹੀਂ ਹੈਗਾ। ਕੈਨੇਡਾ ਮੰਗਦਾ ਸਕਿੱਲ ਵਰਕਰ, ਤੁਹਾਡੇ ਕੋਲ ਕੋਈ ਗੁਣ ਹੋਣਾ ਚਾਹੀਦਾ, ਤੁਹਾਨੂੰ ਕੋਈ ਕੰਮ ਆਉਂਦਾ ਹੋਣਾ ਚਾਹੀਦਾ, ਠੀਕ ਹੈ? ਤੇ ਤੁਸੀਂ ਜੌਬ ਸਰਚ ਕਰੋ ਉੱਥੇ ਜਾ ਕੇ ਤੇ ਤੁਹਾਨੂੰ ਕੰਮ ਮਿਲਦਾ ਹੈ। ਘਰ ਬੈਠ ਕੇ ਕੰਮ ਨਾ ਤੁਹਾਨੂੰ ਪੰਜਾਬ 'ਚ ਮਿਲਣਾ, ਨਾ ਤੁਹਾਨੂੰ ਕੈਨੇਡਾ 'ਚ ਮਿਲਣਾ, ਨਾ ਹੀ ਕਿਸੇ ਹੋਰ ਕੰਟਰੀ 'ਚ ਮਿਲਣਾ। ਤੋ ਕੈਨੇਡਾ ਅੱਛੀ ਕੰਟਰੀ ਹੈ, ਆਪਣਾ ਪੰਜਾਬੀਆਂ ਦੀ ਡੋਮੀਨੇਟਿੰਗ ਕੰਟਰੀ ਹੈ, ਠੀਕ ਹੈ? ਤਾਂ ਉਹਦੇ ਵਿੱਚ ਲੋਕ ਬੱਚੇ ਜਾਣਾ ਚਾਹ ਰਹੇ ਨੇ, ਪੇਰੈਂਟਸ ਵੀ ਭੇਜ ਰਹੇ ਨੇ।
ਤਾਂ ਬਿਲਕੁਲ ਗੁਰਵਿੰਦਰ ਜੀ, ਮੇਰਾ ਸਵਾਲ ਤੁਹਾਡੇ ਤੋਂ ਰਹੂਗਾ। ਹਾਲਾਂਕਿ ਇੰਡਸਟਰੀ ਦਾ ਜ਼ਿਕਰ ਕਰ ਰਹੇ ਸੀ, ਸੋਸ਼ਲ ਮੀਡੀਆ ਇੰਡਸਟਰੀ ਦੇ ਲਈ ਕਿੰਨਾ ਕੁ ਅਹਿਮ ਰੋਲ ਅਦਾ ਕਰ ਰਿਹਾ? ਹਾਲਾਂਕਿ ਅੱਜਕੱਲ ਜੋ ਅਸੀਂ ਵੇਖ ਰਹੇ ਹਾਂ, ਫਿਰੌਤੀਆਂ ਦੀਆਂ, ਬਲੈਕਮੇਲਰਸ ਦੀਆਂ ਟ੍ਰੈਂਡ ਬਹੁਤ ਵੱਧ ਗਿਆ। ਅਕਸਰ ਹੀ ਛੋਟੇ-ਛੋਟੇ ਚੀਜ਼ਾਂ ਪਿੱਛੇ ਸਭ ਤੋਂ ਵੱਡਾ ਨਿਸ਼ਾਨਾ ਉਦਯੋਗਪਤੀਆਂ ਨੂੰ ਬਣਾਇਆ ਜਾਂਦਾ ਹੈ।
ਬਿਲਕੁਲ ਜੀ, ਦੇਖੋ, ਗੱਲ ਲਾਅ ਐਂਡ ਆਰਡਰ ਤੇ ਆ ਜਾਂਦੀ ਹੈ, ਸਰਕਾਰ ਤੇ ਆ ਜਾਂਦੀ ਹੈ, ਕੋਈ ਵੀ ਸਰਕਾਰ ਹੋਏ। ਲੁਧਿਆਣਾ ਦੀ ਐਗਜ਼ਾਮਪਲ ਲੈ ਲਓ, ਪਿੱਛੇ ਜੀ ਲੁਧਿਆਣਾ ਦੇ ਜਿਹੜੇ ਇੰਡਸਟਰੀਲਿਸਟ ਨੇ, ਉਹ ਜਾ ਕੇ ਯੂਪੀ 'ਚ ਯੋਗੀ ਜੀ ਨੂੰ ਮਿਲੇ ਸੀਗੇ। ਉਹਦਾ ਕਾਰਨ ਕੀ ਸੀਗਾ ਵੀ ਇੱਥੇ ਫਿਰੌਤੀਆਂ ਮੰਗੀਆਂ ਜਾਂਦੀਆਂ ਸੀਗੀਆਂ ਤੇ ਸਰਕਾਰ ਉਹਨਾਂ ਦੀ ਕੰਪਲੇਂਟ ਵੱਲ ਧਿਆਨ ਨਹੀਂ ਸੀ ਦਿੰਦੀ, ਜਾਂ ਹੁਣ ਇਹ ਨਹੀਂ ਪਤਾ ਵੀ ਕਿਉਂ ਨਹੀਂ ਸੀ ਦਿੰਦੀ। ਅੱਜ ਵੀ ਕੁਛ ਮੈਨੂੰ ਐਸੇ ਬਿਜ਼ਨਸਮੈਨ ਜਾਣਦੇ ਨੇ ਲੁਧਿਆਣਾ ਦੇ ਵਿੱਚ ਖਾਸ ਕਰਕੇ, ਜਿਹੜੇ ਲੱਖ, 2 ਲੱਖ, 3 ਲੱਖ ਉਹਨਾਂ ਨੇ ਸਾਈਡ ਤੇ ਕੱਢਿਆ ਹੁੰਦਾ ਵੀ ਜੇ ਕੋਈ ਕਾਲ ਆਉਂਦੀ, ਚੁੱਪ ਕਰਕੇ ਫੜਾ ਦਿਓ। ਉਹ ਇੰਨੇ ਸਹਿਮੇ ਹੋਏ ਨੇ।
ਪਰ ਗੁਰਵਿੰਦਰ ਜੀ, ਮਾਫੀ ਦੇ ਨਾਲ ਮੈਂ ਤੁਹਾਨੂੰ ਟੋਕਣਾ ਚਾਹਾਂਗੀ, ਜਿਸ ਹਿਸਾਬ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਸਰਕਾਰਾਂ ਤੇ ਗੱਲ ਆ ਜਾਂਦੀ ਹੈ, ਪਰ ਪੰਜਾਬ ਸਰਕਾਰ ਤਾਂ ਆਪਣਾ ਹਰ ਅਹਿਮ ਕਦਮ ਚੁੱਕ ਰਹੀ ਹੈ ਇੰਡਸਟਰੀ ਦੇ ਲਈ ਖਾਸ ਕਰਕੇ।
ਇਹ
ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਤਾਂ ਸਾਫ਼ ਕਿਹਾ ਗਿਆ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਬਲੈਕਮੇਲਿੰਗ ਤਾਂ ਚੱਲਣੀ ਹੋਈ ਨਹੀਂ।
ਨਹੀਂ, ਠੀਕ ਹੈ, ਸਰਕਾਰ ਕਹਿ ਰਹੀ ਹੈ, ਕੰਮ ਕਰ ਰਹੀ ਹੈ ਤਾਂ welcome, ਪਰ ਉਹਦਾ ਰਿਜ਼ਲਟ, ਉਹਦੀ ਆਊਟਪੁੱਟ ਦੇਣੀ ਬਹੁਤ ਜ਼ਰੂਰੀ ਹੈ, ਜਿਹੜਾ ਕਿ ਇੰਡਸਟਰੀਲਿਸਟ ਆਪ ਕਹੇ ਵੀ ਹਾਂ, ਆਹ ਸਰਕਾਰ ਸਾਡੇ ਲਈ ਸੋਚ ਰਹੀ ਹੈ, ਅੱਛਾ ਕੰਮ ਕਰ ਰਹੀ ਹੈ।
ਨਹੀਂ ਉਹ
ਤੇ ਉਹਦੇ ਨਾਲ ਉਹਨਾਂ ਦੀ ਜਿਹੜੀ ਮਾਈਗ੍ਰੇਸ਼ਨ ਹੈ ਪੰਜਾਬ ਤੋਂ ਕਾਫੀ ਪਿੱਛੇ, ਹੁਣ ਮੈਂ ਨਾਂ ਲਵਾਂਗਾ ਤਾਂ ਫਿਰ ਉਹ ਪੋਲੀਟੀਕਲ ਗੱਲ ਆ ਜਾਂਦੀ ਹੈ।
ਠੀਕ ਠੀਕ
ਅਕਾਲੀ ਦਲ ਦੇ ਵਿੱਚ ਜਿਹੜੀ ਇੰਡਸਟਰੀ ਸੀ ਗੋਬਿੰਦਗੜ੍ਹ ਤੋਂ ਪਲਾਇਨ ਕਰ ਗਈ ਸੀ ਬੱਦੀ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਵੀ ਬੈਨੀਫਿਟ ਨਹੀਂ ਸੀ ਦਿੱਤਾ ਜਾਂਦਾ। ਜਿੰਨੀ ਦੇਰ ਤੁਸੀਂ ਇੰਡਸਟਰੀਲਿਸਟ ਨੂੰ ਜਾਂ ਬਿਜ਼ਨਸਮੈਨ ਨੂੰ ਕੋਈ ਪਲਾਨ ਨਹੀਂ ਦਿਓਗੇ, ਉਹਨੂੰ ਕੋਈ ਛੋਟ ਨਹੀਂ ਦਿਓਗੇ, ਤਾਂ ਉਹ ਇੰਡਸਟਰੀ ਕਿਉਂ ਆਏਗੀ ਇੱਥੇ? ਉਹ ਹੋਰ ਸਟੇਟ 'ਚ ਜਾਏਗੀ। ਬਿਜ਼ਨਸਮੈਨ ਨੇ ਤਾਂ ਬਿਜ਼ਨਸ ਕਰਨਾ ਹੈ। ਸਰਕਾਰ ਨੇ ਦੇਖਣਾ ਵੀ ਬਿਜ਼ਨਸ ਸਾਡੀ ਸਟੇਟ 'ਚ ਕਿਵੇਂ ਆ ਰਿਹਾ ਹੈ, ਸਾਡੇ ਜਿਹੜੇ ਇੱਥੇ ਦੇ ਪੰਜਾਬ ਦੇ ਵਸਿੰਦੇ ਨੇ ਉਹਨਾਂ ਨੂੰ ਕਿਵੇਂ ਰੁਜ਼ਗਾਰ ਮਿਲ ਰਿਹਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਉਹਨਾਂ ਨੇ ਅਟਰੈਕਟ ਕਰਕੇ ਕੋਈ ਬਿਜ਼ਨਸਮੈਨ ਨੇ, ਜਿਹੜੇ ਇੰਡਸਟਰੀਲਿਸਟ ਨੇ, ਉਹਨਾਂ ਨੂੰ ਵਧੀਆ ਤਰ੍ਹਾਂ ਦੀਆਂ ਆਪਣਾ ਸਹੂਲਤਾਂ, ਚਾਹੇ ਉਹ ਬਿਜਲੀ ਦੇ ਰੇਟ ਘੱਟ ਹੋਣ, ਚਾਹੇ ਉਹਨਾਂ ਨੂੰ NOCs ਦੇ ਵਿੱਚ ਛੋਟ ਦੇਣੀ, ਜਿਵੇਂ ਹਿਮਾਚਲ ਨੇ ਦਿੱਤੀ ਸੀ ਵੀ ਬੱਦੀ ਆਓ, ਇਨਵੈਸਟ ਕਰੋ ਤੇ ਅਸੀਂ ਤੁਹਾਨੂੰ ਛੋਟ ਦਿੰਦੇ ਹਾਂ। ਸੋ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਨੇ, ਉਹ ਪੰਜਾਬ ਸਰਕਾਰ ਨੂੰ ਖਾਸ ਕਰ ਬਿਜ਼ਨਸਮੈਨ ਤੇ ਇੰਡਸਟਰੀਲਿਸਟ ਲਈ ਲਿਆਉਣੇ ਪੈਣਗੇ ਤਾਂ ਕਿ ਇੱਥੇ ਰੁਜ਼ਗਾਰ ਦੇ ਸਾਧਨ ਪੈਦਾ ਹੋ ਸਕਣ।
ਗੁਰਵਿੰਦਰ ਜੀ, ਮਾਫੀ ਦੇ ਨਾਲ ਰੋਕਣਾ ਚਾਹਾਂਗੀ ਤੇ ਇੱਥੇ ਹੀ, ਮਤਲਬ ਸਾਡੇ ਕੋਲ ਸਮਾਂ ਬਹੁਤ ਘੱਟ ਹੈ। ਬਹੁਤ ਬਹੁਤ ਸ਼ੁਕਰੀਆ ਗੌਰਵ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਹਰੀਸ਼ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਕਿਤੇ ਨਾ ਕਿਤੇ ਸਾਡੇ ਗਰੋਥ ਲੀਡਰਸ ਹੋ ਜੋ ਪੰਜਾਬ ਨੂੰ ਉੱਪਰ ਲੈ ਕੇ ਜਾਣ ਦੇ ਲਈ ਅਹਿਮ ਰੋਲ ਅਦਾ ਕਰ ਰਹੇ ਹੋ। Zee Punjab Haryana Himachal ਦੇ ਵਿਹੜੇ ਪਹੁੰਚਣ ਤੇ ਤੁਹਾਡਾ ਤਿੰਨਾਂ ਦਾ ਹੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਮੈਂ ਚਾਹੂੰਗੀ ਕਿ ਜ਼ੋਰਦਾਰ ਤਾਲੀਆਂ ਦੇ ਨਾਲ ਇਸ ਪੈਨਲ ਡਿਸਕਸ਼ਨ ਨੂੰ ਜੋ ਹੈ ਉਹ ਖਤਮ ਕੀਤਾ ਜਾਵੇ। ਮੇਰੇ ਸਹਿਯੋਗੀਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਪੰਜਾਬ ਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਗਰੋ ਕਰ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜੋ ਵੱਖ-ਵੱਖ ਇੰਡਸਟਰੀਜ਼ ਨੇ ਉਹਨਾਂ ਦੇ ਨਾਲ ਜੁੜ ਕੇ ਅਸੀਂ ਕਿਵੇਂ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਹੈ ਪੰਜਾਬ ਨੂੰ ਇੱਕ ਗਰੋਥ ਇੰਜਨ ਜਿਹੜਾ ਬਣਾ ਸਕਦੇ ਹਾਂ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀਜ਼ ਨੇ ਉਹ ਲਗਾਤਾਰ ਪੰਜਾਬ ਦੇ ਵਿੱਚ ਆ ਰਹੀਆਂ ਨੇ ਐਂਡ ਆਪਣੇ ਕੰਮਕਾਜ ਜਿਹੜੀਆਂ ਨੇ ਉਹ ਲਗਾਤਾਰ ਕਰ ਰਹੀਆਂ ਨੇ।